ਬਾਬਾ ਈਸ਼ਰ ਸਿੰਘ ਜੀ ਨੇ ਸ਼ੇਰ ਸਿੰਘ ਦੀ ਸ਼ੰਕਾ ਦੂਰ ਕੀਤੀ। ਜ਼ਰੂਰ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਬਾਬਾ ਸ਼ੇਰ ਸਿੰਘ ਜੀ ਬਾਬਾ ਨੰਦ ਸਿੰਘ ਜੀ ਦੇ ਸਕੇ ਭਤੀਜੇ ਸਨ। ਇਹ ਨਾਨਕਸਰ ਦਰਸ਼ਨ ਕਰਨ ਵਾਸਤੇ ਆਏ। ਉਸ ਸਮੇਂ ਬਾਬਾ ਈਸ਼ਰ ਸਿੰਘ ਜੀ ਨੇ ਨਾਨਕਸਰ ਵਿਖੇ ਸੇਵਾ ਸਿਮਰਨ ਦਾ ਪ੍ਰਵਾਹ ਚਲਾ ਰੱਖਿਆ ਸੀ। ਸ਼ੇਰ ਸਿੰਘ ਜੀ ਨੇ ਨਾਨਕਸਰ ਆ ਕੇ ਸੇਵਾਦਾਰ ਨੂੰ ਕਿਹਾ, ਮੈਂ ਬਾਬਾ ਈਸ਼ਰ ਸਿੰਘ ਜੀ ਨੂੰ ਮਿਲਣ ਆਇਆ ਹਾਂ, ਜਾ ਕੇ ਦੱਸੋ ਕਿ ਸ਼ੇਰ ਸਿੰਘ ਆਇਆ ਹੈ। ਅੱਗੋਂ ਸੇਵਾਦਾਰ ਕਹਿੰਦਾ ਕਿ ਬਾਬਾ ਜੀ ਤਾਂ ਇਸ ਵੇਲੇ ਤੇਲ ਦੀ ਮਾਲਸ਼ ਕਰਵਾ ਰਹੇ ਹਨ, ਫਿਰ ਇਸ਼ਨਾਨ ਕਰਕੇ ਤਿਆਰ ਹੋਣਗੇ, ਇਸ ਕਰਕੇ ਟਾਈਮ ਲੱਗੇਗਾ, ਤੁਸੀਂ ਜਲ ਪਾਣੀ ਛਕੋ, ਠਹਿਰ ਕੇ ਦਰਸ਼ਨ ਹੋਣਗੇ। ਪਰ ਸ਼ੇਰ ਸਿੰਘ ਜੀ ਕਹਿੰਦੇ, ਮੈਨੂੰ ਤਾਂ ਕਾਹਲ ਹੈ, ਮੈਂ ਛੇਤੀ ਮੁੜਨਾ ਹੈ। ਇਹਨਾਂ ਨੇ ਬਾਹਰਲੇ ਪਾਸੇ ਦੀ ਹੋ ਕੇ ਦੇਖਿਆ ਤਾਂ 5-6 ਬੰਦੇ ਬਾਬਾ ਜੀ ਦੀ ਤੇਲ ਦੀ ਮਾਲਸ਼ ਕਰ ਰਹੇ ਸਨ। ਇਹ ਸਭ ਕੁਝ ਦੇਖ ਕੇ ਜਲਦੀ ਵਾਪਸ ਮੁੜ ਗਿਆ। ਸ਼ੇਰ ਸਿੰਘ ਕੁਝ ਦਿਨਾਂ ਬਾਅਦ ਫਿਰ ਨਾਨਕਸਰ ਆਇਆ ਤਾਂ ਉਸ ਵੇਲੇ ਕੀ ਵੇਖਦਾ ਹੈ ਕਿ ਬਾਬਾ ਈਸ਼ਰ ਸਿੰਘ ਜੀ ਕੋਲ 4 ਵਜੇ ਬੰਦੇ ਮੁੱਠੀ ਚਾਪੀ ਕਰ ਰਹੇ ਹਨ, ਭਾਵ ਬਾਬਾ ਜੀ ਦੀਆਂ ਲੱਤਾਂ ਬਾਹਾਂ ਘੁੱਟ ਰਹੇ ਹਨ। ਜਿਸ ਵੇਲੇ ਬਾਬਾ ਈਸ਼ਰ ਸਿੰਘ ਜੀ ਸ਼ੇਰ ਸਿੰਘ ਜੀ ਨੂੰ ਮਿਲੇ ਤੇ ਬਾਬਾ ਜੀ ਨੇ ਸ਼ੇਰ ਸਿੰਘ ਨੂੰ ਬੜਾ ਸਤਿਕਾਰ ਕੀਤਾ, ਜਲ ਪਾਣੀ ਛਕਾਇਆ ਅਤੇ ਬਚਨ ਬਿਲਾਸ ਹੁੰਦੇ ਰਹੇ। ਕੁਝ ਸਮੇਂ ਬਾਅਦ ਸ਼ੇਰ ਸਿੰਘ ਦਰਸ਼ਨ ਮੇਲੇ ਕਰਕੇ ਵਾਪਸ ਆਪਣੇ ਪਿੰਡ ਸ਼ੇਰਪੁਰੇ ਚਲਾ ਗਿਆ। ਕੁਝ ਦਿਨ ਬਾਅਦ ਸ਼ੇਰ ਸਿੰਘ ਨੂੰ ਰਾਗੀ ਅਰਜਨ ਸਿੰਘ ਮਿਲਿਆ, ਜੋ ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਪੁਰਾਣਾ ਸੰਗੀ ਸੀ। ਇਹਨਾਂ ਨੂੰ ਸ਼ੇਰ ਸਿੰਘ ਜੀ ਕਹਿਣ ਲੱਗੇ, ਅਰਜਨ ਸਿਆਂ, ਤੂੰ ਪੁਰਾਣਾ ਸੰਗੀ ਹੈ, ਸਭ ਕੁਝ ਜਾਣਦਾ ਹੈ। ਬਾਬਾ ਨੰਦ ਸਿੰਘ ਜੀ ਨੇ ਕਿੰਨੀ ਕਠਿਨ ਤਪੱਸਿਆ ਕੀਤੀ ਹੈ। ਬਾਬਾ ਈਸ਼ਰ ਸਿੰਘ ਜੀ ਨੇ ਕੋਈ ਐਸੀ ਕਠਿਨ ਤਪੱਸਿਆ ਨਹੀਂ ਕੀਤੀ। ਮੈਂ ਇੱਕ ਦਿਨ ਨਾਨਕਸਰ ਗਿਆ ਤਾਂ 7-8 ਬੰਦੇ ਤੇਲ ਦੀ ਮਾਲਸ਼ ਕਰ ਰਹੇ ਸਨ। ਦੱਸੋ ਇਹਨਾਂ ਨੂੰ ਕਾਹਦਾ ਥਕੇਵਾਂ ਹੋ ਗਿਆ? ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਤੂੰ ਉੱਥੇ ਜਾਂਦਾ ਹੈ, ਮੇਰੇ ਵੱਲੋਂ ਬਾਬਿਆਂ ਨੂੰ ਕਹਿ ਦੇਣਾ ਇਹ ਗੱਲ ਠੀਕ ਨਹੀਂ। ਅੱਗੋਂ ਰਾਗੀ ਅਰਜਨ ਸਿੰਘ ਕਹਿਣ ਲੱਗਾ, ਮੇਰਾ ਤਾਂ ਇੰਨਾ ਹੌਸਲਾ ਨਹੀਂ ਪੈਂਦਾ ਜਿਹੜਾ ਮੈਂ ਕਹਿ ਸਕਾਂ, ਤੁਸੀਂ ਕਿਤੇ ਆਪ ਹੀ ਗੱਲ ਕਰ ਲਿਓ। ਤਾਂ ਬਾਬਾ ਸ਼ੇਰ ਸਿੰਘ ਜੀ ਕਹਿੰਦੇ, ਚੰਗਾ ਫਿਰ ਮੈਂ ਗੱਲ ਕਰ ਲੂੰ, ਮੈਨੂੰ ਕਿਹੜਾ ਕਿਸੇ ਦਾ ਡਰ, ਮੈਂ ਸਿੱਧੀ ਗੱਲ ਕਰ ਲਵਾਂਗਾ। ਇੰਨਾ ਕਹਿ ਕੇ ਸ਼ੇਰ ਸਿੰਘ ਜੀ ਆਪਣੇ ਪਿੰਡ ਸ਼ੇਰਪੁਰ ਵਾਪਸ ਆ ਗਏ। ਜਦੋਂ ਰਾਤ ਨੂੰ ਆਰਾਮ ਕਰਨ ਲੱਗੇ ਤਾਂ ਕੀ ਸੁਪਨਾ ਆਇਆ, ਬਾਬਾ ਈਸ਼ਰ ਸਿੰਘ ਜੀ ਸਾਹਮਣੇ ਆ ਖੜ੍ਹੇ ਹੋਏ ਤੇ ਕਹਿਣ ਲੱਗੇ, ਚਲੋ ਬਾਬੇ, ਤੁਹਾਨੂੰ ਅੱਜ ਸੈਰ ਕਰਾ ਲਿਆਈਏ। ਇੰਨਾ ਬਚਨ ਕਰਕੇ ਬਾਬਾ ਈਸ਼ਰ ਸਿੰਘ ਜੀ ਨੇ ਸ਼ੇਰ ਸਿੰਘ ਜੀ ਨੂੰ ਨਾਲ ਲੈ ਕੇ ਕਿਤੇ ਦੂਰ ਇੱਕ ਜੰਗਲ ਵਿੱਚ ਚਲੇ ਗਏ। ਅੱਗੋਂ ਜੰਗਲ ਵਿੱਚ ਬੜੇ ਹੀ ਭਿਆਨਕ ਰੂਪ ਵਾਲੀਆਂ ਰੂਹਾਂ ਸਨ। ਇਹਨਾਂ ਦੀ ਹੋਂਦ ਬਾਰੇ ਦਸਮ ਪਾਤਸ਼ਾਹ ਜੀ ਫਰਮਾਉਂਦੇ ਹਨ, ਦੇਵ ਦੈਤ ਜੱਛਨ ਉਪਜਾਇਓ। ਜਿੰਨੀ ਉੱਚੀ ਆਵਾਜ਼ ਵਿੱਚ ਕਿਹਾ, ਤੁਸੀਂ ਸਾਡੀ ਜਗ੍ਹਾ 'ਤੇ ਕਿਵੇਂ ਆ ਗਏ ਹੋ, ਅਸੀਂ ਹੁਣ ਤੁਹਾਨੂੰ ਨਹੀਂ ਛੱਡਾਂਗੇ। ਇਹ ਕਹਿ ਕੇ ਟੁੱਟ ਕੇ ਪੈ ਗਏ। ਤਾਂ ਅੱਗੋਂ ਬਾਬਾ ਜੀ ਨੇ ਕਮਰ ਕਸਾ ਕਰਕੇ ਇਹਨਾਂ ਦਾ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ।
ਜਿਸ ਪਾਸੇ ਵੱਲ ਬਾਬਾ ਜੀ ਸਫਾ ਜੰਗ ਘੁਮਾਉਂਦੇ, ਉਸ ਪਾਸੇ ਦੈਂਤ ਪਿੱਛੇ ਹਟਦੇ ਜਾਂਦੇ। ਉਧਰ ਕੁਝ ਦੈਂਤਾਂ ਨੇ ਸ਼ੇਰ ਸਿੰਘ ਨੂੰ ਪਕੜ ਲਿਆ ਅਤੇ ਕਾਫੀ ਖਿੱਚ-ਧੂਹ ਹੋਈ। ਸ਼ੇਰ ਸਿੰਘ ਨੇ ਬਾਬਾ ਈਸਰ ਸਿੰਘ ਜੀ ਨੂੰ ਆਵਾਜ਼ ਦਿੱਤੀ, ਮਹਾਰਾਜ ਜੀ, ਮੈਨੂੰ ਬਚਾਓ। ਬਾਬਾ ਜੀ ਇੱਕਦਮ ਇਹਨਾਂ ਦੇ ਕੋਲ ਪਹੁੰਚੇ ਤੇ ਸਫੇ ਜੰਗ ਨਾਲ ਇੱਕੋ ਵਾਰ ਕੀਤਾ ਤੇ ਸਾਰੇ ਦੈਂਤ ਛੱਡ ਕੇ ਦੌੜ ਗਏ। ਆਖਰ ਨੂੰ ਬਾਬਾ ਜੀ ਨੇ ਸਫਾ ਜੰਗ ਨਾਲ ਕੁੱਟ-ਕੁੱਟ ਕੇ ਸਾਰੇ ਦੈਂਤ ਮੂਹਰੇ ਲਾ ਲਏ। ਦੈਂਤ ਚੀਕਾਂ ਮਾਰਦੇ ਹੋਏ ਉੱਥੋਂ ਭੱਜ ਗਏ। ਬਾਅਦ ਵਿੱਚ ਬਾਬਾ ਈਸਰ ਸਿੰਘ ਜੀ ਮਹਾਰਾਜ ਸ਼ੇਰ ਸਿੰਘ ਜੀ ਨੂੰ ਕਹਿਣ ਲੱਗੇ, ਚਲੋ ਬਾਬੇ, ਕਿਉਂ ਹੁਣ ਆਪਾਂ ਵਾਪਸ ਚੱਲੀਏ। ਨਾਲੇ ਕਹਿੰਦੇ ਅੱਜ ਤਾਂ ਬਹੁਤ ਸੱਤਿਆ ਦੇਣੀ ਪਈ, ਭਾਵ ਬਹੁਤ ਜ਼ੋਰ ਲੱਗਿਆ। ਤਾਂ ਸ਼ੇਰ ਸਿੰਘ ਜੀ ਕਹਿਣ ਲੱਗੇ, ਤੁਸੀਂ ਤਾਂ ਥੱਕਣਾ ਹੀ ਸੀ, ਕਿੰਨੇ ਦੈਂਤਾਂ ਨਾਲ ਦੋ ਦੋ ਹੱਥ ਕੀਤੇ, ਉਹਨਾਂ ਤੋਂ ਮੇਰਾ ਵੀ ਖਹਿੜਾ ਛੁਡਾਇਆ। ਬਾਬਾ ਜੀ ਕਹਿਣ ਲੱਗੇ, ਅੱਜ ਤਾਂ ਸਾਡੇ ਬਸਤਰ ਵੀ ਖਰਾਬ ਹੋ ਗਏ, ਬਸਤਰ ਬਦਲਣ ਵਾਲੇ ਹੋ ਗਏ ਹਨ, ਚਲੋ ਨਾਨਕਸਰ ਜਾ ਕੇ ਹੀ ਬਦਲਾਂਗੇ। ਇਹਨਾਂ ਬਚਨ ਕਰਕੇ ਬਾਬਾ ਜੀ ਵਾਪਸ ਮੁੜ ਗਏ। ਜਦੋਂ ਸ਼ੇਰ ਸਿੰਘ ਨੂੰ ਜਾਗ ਆਈ ਤਾਂ ਉੱਠ ਕੇ ਬੈਠ ਗਿਆ ਤਾਂ ਸੋਚਦਾ ਹੈ ਕਿ ਇਹ ਕੀ ਦ੍ਰਿਸ਼ਟਾਂਤ ਹੋਇਆ, ਇਹ ਗੱਲ ਸੱਚ ਹੈ ਜਾਂ ਸੁਪਨਾ ਹੀ ਹੈ। ਅਗਲੇ ਦਿਨ ਨਾਨਕਸਰ ਵੱਲ ਚੱਲ ਪਿਆ ਤੇ ਮਨ ਵਿੱਚ ਸੋਚਦਾ ਜਾਂਦਾ ਕਿ ਰਾਤ ਵਾਲੀ ਸਾਰੀ ਘਟਨਾ ਬਾਰੇ ਬਾਬਾ ਈਸਰ ਸਿੰਘ ਤੋਂ ਪੁੱਛਾਂਗਾ। ਜਿਸ ਵੇਲੇ ਨਾਨਕਸਰ ਆਏ ਤਾਂ ਕੀ ਵੇਖਦੇ ਹਨ, ਬਾਬਾ ਈਸਰ ਸਿੰਘ ਜੀ ਮਹਾਰਾਜ ਆਪਣੇ ਆਸਣ ਤੇ ਲੇਟੇ ਪਏ ਹਨ। ਪੰਜ ਛੇ ਵਿਹੰਗਮ ਮੁੱਠੀ ਚਾਪੀ ਕਰ ਰਹੇ ਹਨ। ਜਿਸ ਵੇਲੇ ਸ਼ੇਰ ਸਿੰਘ ਬਾਬਾ ਜੀ ਕੋਲ ਆਏ ਤਾਂ ਬਾਬਾ ਈਸਰ ਸਿੰਘ ਜੀ ਕਹਿਣ ਲੱਗੇ, ਆਓ ਬਾਬੇ, ਕਿਉਂ ਤਕੜੇ ਹੋ? ਬਾਬੇ, ਰਾਤ ਸਾਡਾ ਬਹੁਤ ਜ਼ੋਰ ਲੱਗਾ, ਜਿਸ ਕਰਕੇ ਸਰੀਰ ਦੀ ਮੁੱਠੀ ਚਾਪੀ ਕਰਵਾ ਰਹੇ ਹਾਂ। ਰਾਤ ਦੇ ਬਸਤਰ ਵੀ ਧੋਣ ਵਾਲੇ ਪਏ ਹਨ। ਬਾਬੇ, ਥੱਕ ਤਾਂ ਤੁਸੀਂ ਵੀ ਗਏ ਹੋਵੋਗੇ, ਤੁਹਾਡੀ ਵੀ ਮੁੱਠੀ ਚਾਪੀ ਕਰਾਈਏ। ਸ਼ੇਰ ਸਿੰਘ ਬਾਬਾ ਜੀ ਦੇ ਬਚਨ ਸੁਣ ਕੇ ਹੈਰਾਨ ਹੋ ਗਿਆ ਕਿ ਬਾਬਾ ਜੀ ਤਾਂ ਬਿਨਾਂ ਪੁੱਛੇ ਹੀ ਸਭ ਕੁਝ ਦੱਸ ਦਿੱਤਾ। ਹੁਣ ਬਾਬਾ ਜੀ ਨੇ ਇੱਕ ਵਿਹੰਗਮ ਨੂੰ ਕਿਹਾ ਕਿ ਸਾਡੇ ਬਸਤਰ ਵੀ ਧੋ ਲਿਆ। ਜਦੋਂ ਅੰਦਰ ਜਾ ਕੇ ਵਿਹੰਗਮ ਧੋਣ ਵਾਲੇ ਬਸਤਰ ਲਿਆਇਆ ਤਾਂ ਇਹ ਬਸਤਰ ਉਹੀ ਸਨ ਜੋ ਸ਼ੇਰ ਸਿੰਘ ਨੇ ਰਾਤ ਵੇਖੇ ਸਨ। ਵੇਖ ਕੇ ਹੈਰਾਨ ਹੋ ਗਿਆ ਤੇ ਖੁਸ਼ ਵੀ। ਕਹਿੰਦਾ, ਬਾਬਾ ਜੀ, ਰਾਤ ਤਾਂ ਤੁਸੀਂ ਕਮਾਲ ਹੀ ਕਰ ਦਿੱਤੀ, ਕਿੰਨੇ ਦੈਂਤਾਂ ਨਾਲ ਮੁਕਾਬਲਾ ਕੀਤਾ ਜੋ ਮੈਂ ਰਾਤ ਵੇਖਿਆ ਹੈ। ਬਾਬਾ ਈਸਰ ਸਿੰਘ ਜੀ ਕਹਿਣ ਲੱਗੇ, ਤੁਸੀਂ ਤਾਂ ਰਾਤ ਹੀ ਵੇਖਿਆ ਹੈ, ਸਾਡੀ ਤਾਂ ਨਿਰੰਕਾਰ ਨੇ ਡਿਊਟੀ ਹੀ ਇਹੋ ਜਿਹੀ ਲਾਈ ਹੈ, ਕੋਈ ਨਾ ਕੋਈ ਐਸਾ ਕੌਤਕ ਵਰਤਦਾ ਹੀ ਰਹਿੰਦਾ ਹੈ ਜਿਸ ਕਰਕੇ ਸਾਨੂੰ ਸਰੀਰ ਤੇ ਮਰਹਮ ਲਾਉਣ ਦੀ ਲੋੜ ਪੈਂਦੀ ਰਹਿੰਦੀ ਹੈ, ਮੁੱਠੀ ਚਾਪੀ ਕਰਵਾਉਣੀ ਪੈਂਦੀ ਹੈ। ਇਹ ਬਚਨ ਸੁਣ ਕੇ ਸ਼ੇਰ ਸਿੰਘ ਜੀ ਮਨ ਵਿੱਚ ਕਹਿੰਦੇ, ਮਨਾ, ਇਹ ਤਾਂ ਤੇਰੇ ਮਨ ਦੇ ਭਰਮ ਦੀ ਨਿਵਰਤੀ ਕੀਤੀ ਹੈ, ਜੋ ਮਨ ਕਹਿੰਦਾ ਸੀ ਕਿ ਇਹਨਾਂ ਦੀ ਕਮਾਈ ਕੀ ਹੈ ਜੋ ਇਹ ਤੇਲ ਦੀਆਂ ਮਾਲਸ਼ਾਂ ਕਰਾਉਂਦੇ ਰਹਿੰਦੇ ਹਨ। ਅੱਜ ਤੋਂ ਮਨ ਵਿੱਚ ਕੋਈ ਵੀ ਅਜਿਹਾ ਫੁਰਨਾ ਫੁਰਨ ਨਹੀਂ ਦੇਣਾ। ਸ਼ੇਰ ਸਿੰਘ ਦਾ ਸ਼ੰਕਾ ਦੂਰ ਹੋ ਗਿਆ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।